ਮੈਂ ਆਪਦੇ ਹਮ ਸ਼ਕਲ ਨਾਲ ਹੀ ਤੁਹਾਡੀ ਗੱਲ ਕਰਾਉਂਦਾ ਗਾ। ਮੇਰੇ ਨਾਲ ਬੈਠੇ ਨੇ ਹੈਪੀ ਝਨੀਰ ਜੀ, ਤੇ ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਹੋਰ ਬਾਈ ਜੀ, ਠੀਕ ਠਾਕ ਹੋ?
ਬਸ ਹਾਂਜੀ, ਠੀਕ ਠਾਕ, ਵਧੀਆ, ਤੁਸੀਂ ਦੱਸੋ ਜੀ।
ਓਕੇ ਜੀ, ਹੋਰ ਵਧੀਆ? ਠੀਕ ਹੈ ਜੀ। ਮੇਰੇ ਦੋਸਤ ਜਿੰਨੇ ਮੈਨੂੰ ਮਿਲਦੇ ਨੇ, ਇਹ ਮੈਨੂੰ ਇਹ ਕਹਿ ਰਹੇ ਸੀ, ਕਹਿੰਦੇ ਤੁਸੀਂ ਵੀ ਡਬਲ ਰੋਲ ਆਈ, ਕਹਿੰਦੇ ਵੀਡੀਓ ਬਣਾਉਂਦੇ ਹੋ ਤੁਸੀਂ, ਵੀ ਕਿਵੇਂ ਕੀਤੀ ਆ।
ਹਾਂਜੀ।
ਮੈਂ ਦੁਬਾਰੇ ਵੀਡੀਓ ਡਿਲੀਟ ਕਰਤੀ ਸੀ ਪਹਿਲਾਂ, ਤੁਹਾਨੂੰ ਸਹੀ ਦੱਸਾਂ ਤਾਂ ਮੈਂ ਦੁਬਾਰੇ ਵੀਡੀਓ ਬਣਾਈ ਆ, ਤਾਂ ਮੇਰਾ ਦਿਓ ਸਾਥ ਵਧੀਆ ਤੇ ਆਪਾਂ ਵੀਡੀਓ ਜਿਹੜੀ ਬਾਈ ਦੋਸਤਾਂ ਨੂੰ ਆਪਾਂ ਨੂੰ ਬਣਾ ਸਕੀਏ।
ਅੱਛਾ ਬਾਈ ਜੀ। ਹਾਂਜੀ ਬਿਲਕੁਲ, ਕੋਈ ਨਾ ਜੀ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ, ਓਕੇ।
ਜੀ ਜੀ ਬਿਲਕੁਲ, ਆਪਾਂ ਬਣਾਉਂਦੇ ਹਾਂ ਵੀਡੀਓ, ਬਾਕੀ ਆਪਾਂ ਸਾਰੀ ਬਣਾ ਕੇ ਆਪਣੇ ਦੋਸਤਾਂ ਨੂੰ ਦਿਖਾਉਂਦੇ ਹਾਂ।
ਕੋਈ ਹਾਂਜੀ, ਜ਼ਰੂਰ ਜੀ, ਜ਼ਰੂਰ ਬਣਾਉਂਦੇ ਹਾਂ ਆਪਾਂ ਵੀਡੀਓ।
ਹਾਂ ਦੋਸਤੋ, ਚੱਲ ਬਣਾਉਣ ਜਾ ਰਹੇ ਹਾਂ, ਆਪਾਂ ਗੱਲਬਾਤ ਕਰਦੇ ਹਾਂ ਬਾਈ ਹੋਰਾਂ ਨਾਲ।
ਹੋਰ ਜੀ।
ਠੀਕ ਆ ਬਾਈ।
ਬਾਈ ਆਇਆ ਆਪਾਂ ਬੀਐਨ
ਨਹੀਂ, ਮੈਨੂੰ ਇਹ ਪੁੱਛੀ ਜਾਂਦੇ, ਕਹਿੰਦੇ ਕਿਵੇਂ ਬਣਾ ਦਿੰਦਾ। ਮੈਂ ਕਿਹਾ ਬਾਈ ਸਾਰਾ ਕੁਝ ਹੋ ਜਾਂਦਾ ਹਨਾ।
ਐਕਟਿੰਗ ਦਾ ਕਮਾਲ ਆ ਬਈ।
ਤੁਸੀਂ ਵੀ ਦੱਸ ਦਿਓ ਵੀ ਥੋੜ੍ਹਾ ਜਿਹਾ, ਚਲੋ ਮੈਂ ਸੁਣਦਾ ਗੱਲ।
ਹਾਂ, ਐਡੀਟਿੰਗ ਦਾ ਕਮਾਲ ਆ ਬਈ। ਮੈਂ ਗ੍ਰੀਨ ਪਰਦਾ ਵਗੈਰਾ ਲਾਇਆ ਹੋਇਆ ਘਰੇ ਆਪਦੇ ਮੈਂ।
ਠੀਕ ਆ ਬਾਈ, ਠੀਕ ਆ।
ਹਾਂ, ਮੈਂ ਸਟੂਡੀਓ ਵਗੈਰਾ ਬਣਾ ਰੱਖਿਆ ਬਈ ਆਪਦਾ ਤਾਂ ਹੀ।
ਤਾਂ ਦੋਸਤੋ ਸੁਣੀ ਜਾਂਦੇ ਤੁਸੀਂ ਗੱਲਬਾਤ।
ਹਾਂ ਬਸ, ਬਾਕੀ ਮੈਂ BN ਵਗੈਰਾ ਹੋਇਆ, ਕਾਈਨ ਮਾਸਟਰ ਅਤੇ ਹੋਰ ਕਈ ਐਪ ਜੇ ਬਈ ਉਹਨਾਂ 'ਤੇ ਵੀ।
ਠੀਕ ਆ ਬਾਈ। ਹਾਂ ਬਾਈ ਠੀਕ ਆ, ਫਿਰ ਗ੍ਰੀਨ ਪਰਦਾ ਵਗੈਰਾ 'ਤੇ ਬਣ ਜਾਂਦੀ ਆ, ਬਾਕੀ ਹੋਰ ਬਹੁਤ ਕੁਝ ਹੋ ਜਾਂਦਾ। ਹਾਂ,
ਹਾਂ ਵੀ ਐਡੀਟਿੰਗ ਵਗੈਰਾ ਵਧੀਆ ਹੋ ਜਾਂਦੀ ਆ ਬਈ ਉਹਦੇ 'ਤੇ।
ਤੁਸੀਂ ਦੱਸੋ, ਮੈਂ ਤਾਂ ਆਪਦੇ ਦੋਸਤਾਂ ਨੂੰ ਦੱਸ ਹੀ ਦਊ ਬਾਈ, ਮੈਂ ਤੁਹਾਡੇ ਮੂੰਹੋਂ ਸੁਣਨਾ ਚਾਹੁੰਦਾ ਵੀ ਦੱਸ ਦਿਓ ਆਪ ਮੇਰੇ ਦੋਸਤਾਂ ਨੂੰ, ਦਰਸ਼ਕਾਂ ਨੂੰ।
ਨਾ, ਜ਼ਰੂਰ ਦੱਸਾਂਗੇ ਬਈ ਆਪਾਂ। ਬਈ ਇਹ ਗ੍ਰੀਨ ਪਰਦਾ ਹੈਗਾ, ਬਾਕੀ ਐਪ ਊਪ ਜੇ ਨੇ, ਬਾਕੀ ਸਾਰੇ ਅਸੈਸਰੀ ਬਈ ਘਰੇ ਮਾਰੀ ਜਾਂਦੇ ਰਹਿੰਦੇ ਮੱਥਾ ਜਦੋਂ ਵਿਹਲੇ ਹੁੰਦੇ।
ਠੀਕ ਹੈ ਬਾਈ। ਹਾਂ ਵੀ ਹਾਂ, ਐਡਿਟ ਵਗੈਰਾ ਵਧੀਆ ਹੋ ਜਾਂਦੀ ਆ। ਚਲੋ
ਹਾਂ, ਐਡੀਟਿੰਗ ਵਗੈਰਾ ਵਧੀਆ ਹੋ ਜਾਂਦੀ ਆ, ਬਾਕੀ ਮਾਈਕ ਮੂਕ ਲਾ ਕੇ ਥੋੜ੍ਹੀ ਮੈਂ ਮਿਹਨਤ ਭਾਲਦੇ ਆ ਕੋਈ ਵੀ ਵੀਡੀਓ ਬਣਾਉਣੀ ਜਦੋਂ ਆਪਾਂ।
ਠੀਕ ਆ ਬਾਈ।
ਬਾਕੀ ਚੱਲ ਜੇ ਤੁਹਾਡੇ ਯਾਰ ਦੋਸਤ ਆ, ਤੁਹਾਡੇ ਯਾਰ ਦੋਸਤ ਆ, ਮੇਰੇ ਯਾਰ ਦੋਸਤ, ਉਹੀ ਗੱਲ ਹੀ ਆਪਾਂ ਨੂੰ ਦੱਸਣਾ ਚਾਹੁੰਦੇ ਆ ਕਿ ਹਾਂ ਵੀ ਸਾਰਾ ਕੁਝ ਆਪਾਂ।
ਤਾਂ ਦੋਸਤੋ ਪਤਾ ਲੱਗ ਗਿਆ ਵੀ ਕਿਵੇਂ ਆਪਾਂ ਵੀਡੀਓ ਬਣਾਉਂਦੇ ਆ। ਤਾਂ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਿਓ। ਤੁਹਾਡੇ ਵਾਸਤੇ ਬਹੁਤ ਘੈਂਟ ਕੰਟੈਂਟ ਆਉਣ ਵਾਲੇ ਨੇ, ਬਹੁਤ ਸੋਹਣੀਆਂ ਵੀਡੀਓ ਆਪਾਂ ਲੈ ਕੇ ਆਉਂਦੇ।
ਸਹੀ।